ਮੇਰਾ ਨਾਮ ਤੇਜੰਦਰਪਾਲ ਸਿੰਘ ਹੈ ਤੇ ਮੇਰੇ ਬ੍ਰਦਰ ਜਿਹਦੀ ਡੈਥ ਆਈ ਉਹਦਾ ਨਾਮ ਚੰਚ ਰঞ্জੀਤ ਸਿੰਘ ਚੰਨ ਲੀਪੂ ਵਾਲਾ ਕਰਕੇ ਭਾਈ ਦਾ ਤੇ ਤੇਰੇ ਮੈਂ ਆਪਣੇ ਘਰੋਂ ਥੋੜੇ ਕੰਮ ਤੇ ਗਿਆ ਉੱਥੇ ਮੈਨੂੰ ਪਤਾ ਆਇਆ ਕਿ ਉਹਦੇ ਮਰਡਰ ਹੋ ਗਿਆ ਉਹਦਾ ਤੇ ਉਹਦੇ ਇਸ ਕਰਕੇ ਅਸੀਂ ਜੰਨੇ ਆ ਕੇ ਉਹਨੂੰ ਤਬਦੀਸ਼ ਕਰੇ ਤੇ ਜਿੰਨੇ ਇਸ ਕੰਮ ਨੂੰ ਇਨਜਾਮ ਦਿੱਤਾ ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ ਚਲੋ ਇੱਥੇ ਆਈ ਇਸ ਨੂੰ ਹਾਲਾਤ ਕਿ ਹੁਜੇ ਸੀ ਉਹ ਤੇ ਹੁਣ ਉਹ ਅੰਦਰ ਹੀ ਸੀ ਜੀ 600 ਰੁਪਏ ਦੀ ਸੀ ਉਹਦੇ ਕਦੇ ਤੇ ਵੇਚੀ ਸੀ ਡੱਡ ਬੋੜੀ ਹਾਂਜੀ ਤੇ ਕਿਸੇ ਦੇ ਸ਼ੱਕ ਹੋਵੇ ਕੋਈ ਨਹੀਂ ਜੀ ਕੋਈ ਸ਼ੱਕ ਨਹੀਂ ਜੀ ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ ਅੱਜ ਆ ਰਿਹਾ ਰਿਹਾ ਸੀ ਇਹ ਹਾਂਜੀ ਕਾਰੋਬਾਰ ਕੀ ਕਰਦੇ ਸੀ ਕਾਰਬਾਰ ਇਨਦਰ ਸੋਫਾ ਮਟੀਰੀਅਲ ਤੇ ਟ੍ਰਿਪੀ ਟੂਪੂਸ ਇਦਾਂ ਸਾਰਾ ਸਮਾਨ ਨਾਲ ਕੱਦਿਆਂ ਕੁਦਿਆਂ ਦਾ ਹੈਂਡ ਰੂਮ ਦਾ ਕੰਮ ਕਰ ਲੋ ਹਾਂਜੀ ਹੁਣ ਕੁਝ ਮੌਕੇ ਤੇ ਪਹੁੰਚੀ ਹੈ ਕੋਲ ਸਾਗੀ ਜੀ ਮੌਕੇ ਤੇ ਤਬਸੀਰ ਸਾਹਿਬ ਵੀ ਆ ਗਏ ਅਸਤਿ ਸਾਹਿਬ ਵੀ ਆਏ ਸਾਰੇ ਆਏ ਹੋਏ ਤੇ ਮੰਗ ਇਹ ਜੰਨੇ ਜੀ ਜੋ ਹੋਇਆ ਬਹੁਤ ਮਾੜਾ ਹੋਇਆ ਜਿਨੇ ਅਸੀਂ ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਪਾਬੰਦੀ ਦੀ ਸਜ਼ਾ ਦਿੱਤੀ ਜਾਵੇ ਉਹਨਾਂ ਅੰਦਰ ਦਿੱਤਾ ਜਾਵੇ ਸਾਹਿਬ ਦੇ ਪੇਪਰ ਕੇਵਲਾ ਸੇਕਰ ਹੈ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਮਾੜਾ ਹੈ ਕਿੱਡੇ ਹੌਸਲੇ ਕਰ ਚੁੱਕੇ ਇਹਨਾਂ ਲੋਕਾਂ ਦੇ ਕਿ ਇਹਨਾਂ ਨੂੰ ਡਰ ਹੀ ਨਹੀਂ ਕਿਸੇ ਚੀਜ਼ ਦਾ ਸਾਨੂੰ ਅੱਜ ਇਤਲਾ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਹੈ ਆਪਣਾ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲਿਆ ਤੇ ਇੱਕ ਚਰਨਜੀਤ ਚਰਨਜੀਤ ਸਿੰਘ ਨਾਮ ਦੇ ਬੰਦੇ ਜਿਹੜੇ ਹੀ ਵਾਸ ਅਨਕੌਂਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ ਜਦੋਂ ਪੁਲਿਸ ਨੂੰ ਇਤਲਾ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇੱਕ ਡੈਡ ਬਡੀ ਮਿਲੀ ਸਾਨੂੰ ਉਹਨਾਂ ਦਾ ਨਾਮ ਚਰਨਜੀਤ ਸਿੰਘ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਦੇ ਨੇ ਤੇ ਅਗਲੀ ਤਫ਼ਤੀਸ਼ ਜਿਹੜੀ ਹੈ ਸਾਡੀ ਹਰਤਾਲ ਜਿਹੜੀ ਉਹ ਜਾਰੀ ਹੈ ਜੀ ਮੌਕੇ ਤੇ ਪਹੁੰਚੂ ਲੱਗਦਾ ਹੈ ਨਾਲ ਹਸਪਤਾਲ 'ਚ ਲਾਸ਼ ਵੀ ਆਇਆ ਹੈ ਲੱਗਦਾ ਕਿ ਅ ਇਹ ਚੀਜ਼ ਜਿਹੜੀ ਹੈ ਸਾਨੂੰ ਸਰਟੀਫਾਈ ਹੋ ਜੇਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ ਸ਼ਨਾਖਤ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ ਜਾਰੀ ਹੈ ਜੀ ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਏਗੀ ਘਰ ਦੇ ਕੋਲ ਤਾਲੇ-ਕੁੰਲੇ ਤੇ ਦਰਵਾਜ਼ਾ ਕੋ ਟੁੱਟਾ ਮਿਲਿਆ ਹੈ ਜੀ ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ ਪਰੰਤੂ ਜਿਹੜੇ ਚਸ਼ਮਦੀਦ ਨੇ ਉਹਨਾਂ ਮੁਤਾਬਕ ਹਜੇ ਤੱਕ ਜਿਹੜਾ ਦਰਵਾਜ਼ਾ ਵੇ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੋਰਸ ਐਂਟਰੀ ਸਾਨੂੰ ਨਹੀਂ ਮਿਲੀ ਆ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਕੋਈ ਵੀ ਚੋਰੀ ਜਾਂ ਏ ਇਦਾਂ ਦੀ ਕੋਈ ਫੋਰਸ ਐਂਟਰੀ ਨਹੀਂ ਆ ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਚੱਲੇ ਨੇੜੇ-ਤੇੜੇ ਸੀਸੀਟੀਵੀ ਫੁਟੇਜ ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜਿਵੇਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਆ ਉੱਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵਿਡੈਂਸਸ